ਮੇਰੇ ਵੀਰੋ, ਮੁੰਡਾ ਆ ਗਿਆ ਪਹਿਲੀਆਂ ਦੇ ਵਿੱਚ ਹੋਣਗੀਆਂ ਗੱਲਾਂ, ਜੱਫਾ ਲਾਇਆ ਤੇ ਰੇਡ ਪਾਉਣ ਦੇ ਲਈ ਮੁੰਡਾ ਅੱਗੇ ਵੱਲ ਨੂੰ ਵੱਧ ਚੁੱਕਿਆ ਮੇਰੇ ਮਿੱਤਰੋ। ਆਓ ਸਾਹਮਣੇ ਇਧਰਲੇ ਪਾਸੇ ਪੈਂਦੀ ਹੋਈ ਰੇਡ, ਮੁੰਡਾ ਕਹਿੰਦੇ ਤਿਆਰ ਹੈ, ਨਵੀਂ ਮੁੱਠ ਨਾਲ ਫੜੋ ਤਿਆਰੀ, ਇਹਦਾ ਕੁਝ ਨਾ ਕੁਝ ਕਰਦੇ, ਨਹੀਂ ਇਹ ਇਕੱਲੇ ਹੀ ਲੋਟ ਨਹੀਂ ਆਉਂਦਾ, ਇਹ ਤੇ ਇਕੱਲੇ ਹੀ ਲੋਟ ਨਹੀਂ ਆਉਂਦਾ।
ਆਓ ਕੱਲੇ ਹੀ ਲੋਟਣੀ ਉਹਦਾ ਸਕੂਟਰੀ ਹੈ ਕਹਿੰਦੇ ਫਤਿਹਗੜੀਆ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਅੱਜ ਦੀ ਜੇ ਕਹਿ ਲਈਏ ਵੀ ਅੱਜ ਦਾ ਸਟਾਰ ਆ ਮੇਰੇ ਮਿੱਤਰੋ ਬਰੀ ਨਾ ਸਕੂਟਰੀ ਕਹਿੰਦੇ ਫਤਿਹਗੜੀਆ ਅਨਵਰ ਦਾ ਵੀਰ ਮੇਰੇ ਮਿੱਤਰੋ ਨੰਬਰ ਖੇਡ ਦੇ ਮੈਦਾਨ ਦੇ ਵਿੱਚ ਲੋਹਾ ਖੇਡ ਦੇ ਪਿੰਡ ਦੀ ਟੀਮ ਦੇ ਵਿੱਚ ਜੋੜ ਗਿਆ। ਬੁਢਲਾਡੇ ਦਾ ਮੈਚ ਉਗਰਾਹਾਂ ਦੇ ਨਾਲ ਖੇਡਿਆ ਜਾਣਾ ਹੈ। ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਖੇਡ ਮੈਦਾਨ ਦੇ ਲਾਗੇ ਲੱਗ ਜਾਣਗੀਆਂ। ਲਓ ਪੈਂਦੀ ਹੋਈ ਰੇਡ ਮੇਰੇ ਮਿੱਤਰੋ, ਆ ਕਹਿੰਦੇ ਲਾਡੀ ਇਹਦਾ ਮੋਫਰ ਪਿੰਡ ਹੈ, ਸਰਦੂਲਗੜ੍ਹ ਦਾ ਇਲਾਕਾ ਹਰਿਆਣੇ ਦੀਆਂ ਉਹ ਹੱਦਾਂ ਫਰਵੱਦਾਂ ਨੇ ਮੇਰੇ ਮਿੱਤਰੋ। ਲਓ ਲਾਡੀ ਕਬੱਡੀ ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ, ਮੁੰਡਾ ਆ ਵੀ ਚੋਟੀ ਦਾ। ਪਰ
ਏ ਹੇ ਹੇ, ਬੱਲੇ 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 ਬੱਲੇ,
ਓਏ ਬੱਲੇ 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 ਬੱਲੇ, ਤਾੜੀ ਜ਼ੋਰਦਾਰ ਮਾਰ ਇੱਕ ਵਾਰੀ।
ਓਏ ਪਿੰਡਾਂ ਦਾ ਮੈਚ ਲੱਗਦਾ ਵਧੀਆ, ਮਾਰ ਦਿਓ ਤਾੜੀਆਂ। ਹੋਣਗੀਆਂ ਗੱਲਾਂ ਇਧਰਲੇ ਪਾਸੇ, ਸਕੂਟਰੀ ਕੇਰ ਆ ਗਿਆ। ਆਓ ਸਾਹਮਣੇ ਇਧਰਲੇ ਪਾਸੇ ਮੁੰਡਾ ਫਤਿਹਗੜੀਆ, ਅੱਜ ਦੇ ਲੋਹਾ ਖੇੜੀਆਂ ਨੇ ਧਾਰਾ ਮੰਗਿਆ ਹੋਇਆ, ਲੈ ਵੀ ਇੱਕ ਸੰਭਾਲ ਆ। ਆਓ ਸਾਹਮਣੇ ਮੁੰਡਾ ਮੋਫਰ ਵਾਲਾ, ਓ ਬੱਲੇ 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 ਬੱਲੇ, ਹੋਣਗੀਆਂ ਗੱਲਾਂ। ਏ ਏ ਕਰਦੀ ਕਮਾਲ ਤੇ ਸਕੂਟਰੀ ਫਕੇਰ ਡੱਕਦਾ ਹੈ।
ਓਏ ਤਾੜੀ ਤੂੜੀ ਵਾਲੇ ਕੀ ਖਿਆਲ ਆ, ਤਾੜੀ ਤੂੜੀ ਤੇ ਮਾਰ ਦੋ। ਲਓ ਲਾਡੀ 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 ਕਹਿੰਦੇ ਕਬੱਡੀ ਪਾਉਣ ਦੇ ਫਿਰ ਤਿਆਰ ਬਰ ਤਿਆਰ ਹੈ। ਇੱਕ ਗੱਲ ਨੋਟ ਰੱਖ ਲੈ, ਜਿਹੜੀ ਇੱਥੋਂ ਜਿੱਤੂ ਉਹ ਪੱਕਾ ਫਾਈਨਲ ਖੇਡੂ। ਇਹ ਟੀਮਾਂ ਦੋਨੋਂ ਚੋਟੀ ਦੀਆਂ ਮੇਰੇ ਮਿੱਤਰੋ, ਐਨ ਕਹਿੰਦੇ ਟੀਮਾਂ ਦੋਨੋਂ ਚੋਟੀ ਦੀਆਂ। ਲਓ ਕਬੱਡੀ ਪਾਉਣ ਦੇ ਲਈ ਉਹ ਮੁੰਡਾ ਦੇਖਾਂਗੇ ਫੇਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਪੈਂਦੀ ਰੇਡ ਦੇ ਉੱਤੇ ਰਵੀ ਫਤਿਹਗੜੀਆ, ਜੱਫੇ ਵੀ ਲਾਉਣੇ ਪੈਣਗੇ ਸੋਹਣਿਆ ਤੇ ਰੇਡਾਂ ਵੀ ਪਾਉਣੀਆਂ ਪੈਣਗੀਆਂ। ਫੇਰ ਗੱਲ ਫੇਰ ਗੱਲ ਫੇਰ ਗੱਲ ਵੀ ਹੋਰ ਕਿਹੜਾ ਤੂੰ ਦਿੱਲੀ ਜਿੱਤੀ,
ਓਏ ਦਿੱਲੀ ਜਿੱਤੇ ਆ,
ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਪਰ ਸਕੂਟਰੀ ਦਬਦਾ ਕਿੱਥੇ ਐ ਤੇ ਐਨ ਜਾਮੇ ਵਾਂਗੂ ਰੇਸ ਫੜਦਾ। ਆਓ ਕਹਿੰਦਾ ਵੀ ਬੱਲੇ ਬੱਲੇ ਕਰਵਾ ਦੇਣੀ ਐ ਵੀ ਐਵਰੇਜ ਘਰਾਂ ਦੀ ਪਲੈਸ ਗੱਭਰੂ, ਮੱਲੋ ਮੱਲੀ ਖਿੱਚਦੇ ਧਿਆਨ ਬੱਲੀਏ, ਧਾਗਿਆਂ ਤਵੀਤਾਂ ਕੋਲੋਂ ਕਾਬੂ ਆਉਂਦੇ ਨੀ, ਇੱਕ ਵਾਰੀ ਉੱਠ ਜੇ ਤੂਫਾਨ ਬੱਲੀਏ। ਇਧਰਲੇ ਪਾਸੇ ਮੈਨੂੰ ਲੱਗਦਾ ਭਾਜੀ ਬਰਾਬਰ, ਉਹ ਬਗਾਨੇ ਵੀ ਅੱਜ ਐਨ ਬਗਾਨੇ ਪਿੰਡ ਜਾਏ ਹੋਏ ਆ, ਸੰਭਾਲਿਆ ਉਹਨਾਂ ਨੇ ਵੀ ਕੰਮ, ਓਏ ਕੈੜਾ ਕਰਤਾ ਕੈੜਾ ਕਰਤਾ। ਆਓ ਇਧਰਲੇ ਪਾਸੇ ਭਾਜੀਆਂ ਕਹਿੰਦੇ ਬਰਾਬਰ ਦੀਆਂ ਮੁਰਗੀਆਂ, ਪਰ ਲੈ ਵੀ ਸਕੂਟਰੀ ਓਏ ਕੈੜਾ ਕਰਨਾ ਪੈਣਾ ਕੰਮ ਹੁਣ ਸਰਦਾਰ ਨੂੰ ਤੇ ਡੱਕ ਲਿਆ ਉਹਨਾਂ ਨੇ।
ਓਏ ਮੈਚ ਕਿੱਦਾਂ ਲੱਗਦਾ ਲੋਹਾ ਖੇੜੇ, ਤਾੜੀ ਤੂੜੀ ਖੁੱਲ ਕੇ ਮਾਰ ਲੋ ਇੱਕ ਵਾਰੀ ਮੁੰਡਿਆਂ ਦੇ ਨਾਂ ਤੇ ਬਾਹੋ ਲਾਡੀ। ਲਓ ਮੋਫਰ ਪਿੰਡ ਵਾਲਾ,
ਆ ਲਾਡੀ ਕਹਿੰਦੇ ਆ ਗਿਆ।
ਲਾਡੀ ਦੇ ਦੋ ਜੱਫੇ ਦੋ ਸੌ ਦੇ ਹੋਣਗੇ। ਇਧਰਲੇ ਪਾਸੇ ਭਰਾ ਕਹਿੰਦਾ ਵੀ ਆਪਣੇ ਵੱਲੋਂ ਵੱਡੇ ਮਾਣ ਹੋਣੇ ਆ, ਪਰ ਇਧਰਲੇ ਪਾਸੇ ਬੱਲੇ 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 ਬੱਲੇ, ਉਹ ਸਵਾਦ ਕਬੱਡੀ ਦਾ ਸਵਾਦ ਵੱਖਰਾ।
ਓ ਕੀ ਮਾਹੌਲ ਆ ਫਿਰ ਲੋਹਾ ਖੇੜੇ, ਤਾੜੀ ਤੂੜੀ ਤਾੜੀ ਤੂੜੀ ਤਾੜੀ ਤੂੜੀ। ਐਨ ਕਹਿੰਦੇ ਮੁੰਡਿਆਂ ਨੇ ਮੈਚ ਬਣਾਤਾ, ਉਹ ਮੈਚ ਬਣਾਤਾ। ਰਿਪੋਰਟਾਂ ਓਕੇ ਆ, ਔਰ ਰਿਪੋਰਟਾਂ ਓਕੇ ਆ ਮੇਰੇ ਮਿੱਤਰੋ। ਵੱਡਾ ਮੈਚ ਖੇਡਿਆ ਜਾ ਰਿਹਾ। ਚੱਲ ਵੀ ਸਕੂਟਰੀ, ਔਰ ਜ਼ਿੰਮੇਵਾਰੀ ਵੱਡੀ ਆ ਮੇਰੇ ਮਿੱਤਰੋ। ਪਰ ਮੋਸਰ ਪਿੰਡ ਵਾਲਾ ਲਾਡੀ ਕਹਿੰਦਾ ਅਸੀਂ ਵੀ ਖੱਬੀ ਖਾਣੀ ਮੋੜਿਆ, ਓਏ ਅਸੀਂ ਵੀ ਹੁਣ ਤੱਕ ਉਹ ਕਈਆਂ ਦੇ ਨੱਕੇ ਮੋੜਿਆ ਮੇਰੇ ਮਿੱਤਰੋ। ਲਓ ਕਬੱਡੀ ਕਹਿੰਦੇ ਸਕੂਟਰੀ ਦੀ, ਪਰ ਸਾਹਮਣੇ ਦੋ ਜਾਫੀ, ਦੋ ਜਾਫੀ, ਦੋ ਜਾਫੀ,
ਏ ਏ ਏ
ਜੱਫੇ ਤੇ ਜੱਫਾ।
ਜੱਫਾ, ਜੱਫੇ ਦੇ ਜੱਫਾ, ਠਾਂ ਜੱਫਾ। ਆਓ ਸਾਹਮਣੇ ਇਧਰਲੇ ਪਾਸੇ ਮੈਚ ਵੀ ਕਹਿੰਦੇ ਪਿੰਡਾਂ ਦਾ ਖੜਕੇ ਦੜਕੇ ਵਾਲਾ। ਲਾਡੀ ਦੇ ਦੋ ਜੱਫੇ ਦੋ ਸੌ ਦੇ ਹੋਣੇ ਆ। ਇਧਰਲੇ ਪਾਸੇ ਖੜਾ ਬਾਈ, ਉਹ ਕਹਿੰਦਾ ਵੀ ਆਪਾਂ ਦੇ ਦੇਣਾ। ਹੋਣਗੀਆਂ ਗੱਲਾਂ ਪਰ ਸਾਹਮਣੇ ਵੇਖਾਂਗੇ। ਰੇਡ ਪਾਉਣ ਦੇ ਲਈ ਮੁੰਡਾ ਫਕੀਰ ਧਿਆਨ ਹੈ। ਓਏ ਸਕੂਟਰੀ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਲਈ ਸੁਭਾਅ ਵਾਲਿਓ ਕਹਿੰਦੇ ਮੁੰਡੇ।